ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka blog ਦੇ ਉੱਤੇ। ਤੇ ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ। ਕੱਲ੍ਹ ਨੂੰ ਆਪਣੇ ਗੀਤ ਦੀ ਵੀਡੀਓ ਤੇ ਅਸੀਂ ਫਿਰਦੇ ਹਾਂ ਉਹਦੀਆਂ ਤਿਆਰੀਆਂ ਦੇ ਵਿੱਚ। ਤੇ ਅੱਜ ਦੇਖਾਂਗੇ ਦਿਨੇ ਕੀ ਕੀ ਕਰਨਾ, ਕਿੱਧਰ ਨੂੰ ਜਾਣਾ। ਤੇ ਮਿਲਦੇ ਹਾਂ ਜੀ ਦਿਨੇ।
ਤੇ ਬਾਕੀ ਤੁਹਾਨੂੰ ਬੰਦਾ ਪਤਾ ਲੱਗ ਗਿਆ ਵੀ ਕੌਣ ਆ? ਉਹਦਾ ਨਾਂ ਦੱਸੀ ਮਾੜਾ ਜਿਹਾ।
ਹਾਂ, ਪ੍ਰਧਾਨ ਕਾਲੀ ਦੁਨੀਆ ਮਿਰਜ਼ਾਪੁਰ।
ਮਿਰਜ਼ਾਪੁਰ ਵਾਲਾ ਪ੍ਰਧਾਨ ਹੈ ਜੀ। ਇਹ ਬਾਈ ਜੀ, ਬਾਕੀ ਦੇਸੀ ਆ ਨਾ ਬਈ। ਪ੍ਰਧਾਨ ਜੀ, ਮੈਨੂੰ ਲੱਗਦਾ।
ਅੱਛਾ, ਇਹਦੇ ਵਿੱਚੋਂ ਕੋਈ ਵੀ ਪੱਤਾ ਚੱਕਣਾ, ਉਹ ਤੂੰ ਦੇਖਣਾ ਬਸ, ਮੈਨੂੰ ਨਹੀਂ ਦਿਖਾਉਣਾ, ਜਾਂ ਕੈਮਰੇ ਵੱਲ ਦਿਖਾ ਦੀਂ, ਠੀਕ ਆ? ਵਿੱਚ ਰੱਖ ਦੀਂ, ਮੈਂ ਤੈਨੂੰ ਦੱਸ ਦੂੰਗਾ ਕਿਹੜਾ ਪੱਤਾ ਵਾ ਬਿਨਾਂ ਦੇਖੇ।
ਅੱਛਾ, ਜਾਦੂ।
ਕਰ ਲਾ ਚਲੋ। ਮੈਂ ਕਿਹਾ ਦੇਖ ਤੂੰ ਮੰਤਰ ਯਾਰ।
ਲਓ ਜੀ, ਅਸੀਂ ਆਏ ਤੇ ਜੀ ਅੱਜ ਲੋਕੇਸ਼ਨ ਦੇਖਣ ਇੱਕ ਹੋਰ ਨਵੀਂ। ਕੱਲ੍ਹ ਸਾਨੂੰ ਉਹ ਲੋਕੇਸ਼ਨ ਜਿਹੜੀ ਦੇਖਣ ਗਏ ਤੇ ਉਹ ਨਹੀਂ ਸਹੀ ਲੱਗੀ। ਅੱਜ ਅਸੀਂ ਆਏ ਗੇ ਧੂਰੀ ਲੋਕੇਸ਼ਨ ਦੇਖਣ। ਮੈਂ ਤੇ ਕੁਲਵੀਰ ਆਂਗੇ ਦੋਏ ਜਾਣੇ। ਤੇ ਅੱਜ ਇੱਥੇ ਦੇਖਦੇ ਹਾਂ ਜੇ ਸਹੀ ਬੈਠੂ ਲੋਕੇਸ਼ਨ। ਲਓ ਜੀ, ਇਹ ਲੋਕੇਸ਼ਨ ਸ਼ਾਇਦ ਆਪਾਂ ਨੂੰ ਫਿੱਟ ਬੈਠ ਜਾਵੇ। ਇੱਥੇ ਆਪਾਂ ਕੱਲ੍ਹ ਨੂੰ ਸ਼ੂਟ ਕਰਾਂਗੇ। MGM cinema. ਲਓ ਜੀ, ਮੈਂ ਆ ਗਿਆ ਹੁਣ ਘਰੇ। ਪਤਾ ਅਸੀਂ ਕਰਿਆ ਏ ਸਾਰਾ। ਘਰੇ ਚੱਲਦੀਆਂ ਨੇ ਸਫਾਈਆਂ ਮੇਰੇ ਆਉਂਦੇ ਨੂੰ।
ਹੁਣ ਉੱਠਿਓ ਹੈ?
ਕੋਈ ਫੋਨ ਤੇ ਲੱਗਿਆ ਹੋਇਆ, ਕੋਈ ਸਫਾਈਆਂ ਕਰਦਾ।
ਆ ਪੀ ਲਿਆ ਕਰ ਪੁੱਤ ਚਾਹ ਮਲੱਠੀ ਮੁਲੱਠੀ ਵਾਲੀ, ਇਲਾਇਚੀਆਂ ਲੂਚੀਆਂ ਵਾਲੀ। ਹੋਰ।
ਲਓ ਜੀ, ਇੱਧਰ ਲੱਗੇ ਮੱਝਾਂ ਦਾ ਕੰਮ ਕਰਨ ਦੁਪਹਿਰ ਦਾ।
ਲੈ ਲੋਕੀ।
कभी आपने सोचा है कि व्हेल मछली पर लगी ये अजीब सी चीज क्या होती है? दरअसल
ਤੇ ਲਓ ਜੀ, ਕੱਲ੍ਹ ਨੂੰ ਆਪਣੇ ਗਾਣੇ ਦਾ ਸ਼ੂਟ, ਕੱਲ੍ਹ ਨੂੰ ਆਪਾਂ ਨੇ ਸਾਰਾ ਦਿਨ ਸ਼ੂਟਿੰਗ ਦੇ ਵਿੱਚ ਲੰਘ ਜਾਣਾ, ਤੁਹਾਨੂੰ ਦਿਖਾਵਾਂਗੇ, ਉਹਦਾ ਵੀ ਬਲੌਗ ਆਪਾਂ ਬਣਾਵਾਂਗੇ ਸ਼ੂਟਿੰਗ ਦਾ ਵੀ। ਤੇ ਹੁਣ 2-3 ਦਿਨ ਹੋ ਗਏ ਸਾਨੂੰ, ਅਸੀਂ ਤਿਆਰੀਆਂ ਦੇ ਵਿੱਚ ਫਿਰਦੇ ਹਾਂ ਗਾਣੇ ਦੀ ਸ਼ੂਟਿੰਗ ਦੇ, ਤਾਂ ਕਰਕੇ ਅਸੀਂ ਪੂਰਾ ਬਲੌਗ ਵੀ ਨਹੀਂ ਸ਼ੂਟ ਕਰ ਪਾਉਂਦੇ। ਤੇ ਕੱਲ੍ਹ ਵੀ ਛੋਟੇ ਬਲੌਗ ਸ਼ੂਟ ਕੀਤਾ ਗਿਆ ਤੇ ਅੱਜ ਵੀ ਦੇਖਦੇ ਹਾਂ ਕਿੰਨਾ ਕੁ ਹੁੰਦਾ। ਤੇ ਬਾਕੀ ਵੈਸੇ ਮਨ ਇਹ ਵੀ ਕਾਫੀ ਭੱਜ ਦੌੜ ਹੁੰਦੀ ਹੈ, ਬਹੁਤ ਇੰਤਜ਼ਾਮ ਕਰਨੇ ਪੈਂਦੇ ਨੇ ਹਰ ਗੱਲ ਦਾ ਹੈ ਨਾ, ਕਿਉਂਕਿ ਉੱਥੇ ਆਪਾਂ ਨੂੰ ਕੁੱਲ ਚੀਜ਼ ਚਾਹੀਦੀ ਹੁੰਦੀ ਹੈ। ਸੋ ਦੇਖਦੇ ਹਾਂ, ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ। ਇੱਧਰ ਮੱਝਾਂ ਨੂੰ ਕੱਖ ਪਾਤੇ ਜੀ, ਮੱਝਾਂ ਖਾ ਰਹੀਆਂ ਨੇ ਕੱਖ, ਨਵ੍ਹਾਤੀਆਂ, ਕੱਖ ਪਾਤੇ ਤੇ ਖੇਤ ਨੂੰ ਗਏ ਕੱਲ੍ਹ ਵਾਸਤੇ ਪੱਠੇ ਲੈਣ। ਬੱਦਲ ਅੱਜ ਬਿਲਕੁਲ ਨਿੱਖਰ ਗਿਆ, ਬਹੁਤ ਸੋਹਣਾ ਲੀਲਾ ਲੀਲਾ ਆਸਮਾਨ ਨਿਕਲਿਆ ਹੋਇਆ। ਵੈਸੇ ਕਣਕਾਂ ਦਾ ਨੁਕਸਾਨ ਬਹੁਤ ਹੋ ਗਿਆ ਉਹਦੇ ਮੀਂਹ ਤੇ ਹਨੇਰੀ ਦੇ ਨਾਲ। ਲਓ ਜੀ, ਹੋ ਗਿਆ ਹੁਣ ਆਥਣ ਬਿਲਕੁਲ ਤੇ ਦਿਨ ਛਿਪ ਰਿਹਾ। ਧੁੱਪ ਚਲੀ ਗਈ, ਹੁਣ ਚੱਲਦੀ ਹੈ ਠੰਡੀ ਠੰਡੀ ਹਵਾ ਬਾਹਰ। ਹੁਣ ਆਪਾਂ ਚਲੇ ਜਾਵਾਂਗੇ ਅੰਦਰ, ਕਿਉਂਕਿ ਵਿਹੜੇ ਦੇ ਵਿੱਚ ਆਪਣੇ ਹਵਾ ਕਾਫੀ ਪੈਂਦੀ ਹੈ ਤੇ ਫਿਰ ਇੱਥੇ ਬੈਠਿਆਂ ਨੂੰ ਠੰਡ ਲੱਗਣ ਲੱਗ ਜਾਂਦੀ ਹੈ। ਲਓ ਜੀ, ਹੋ ਗਈ ਰਾਤ। ਆਪਾਂ ਅੱਜ ਲਾ ਲਈ LED ਤੇ ਫਿਲਮ। ਮੈਂ ਕਿਹਾ ਅੱਜ ਫਿਲਮ ਦੇਖ ਲੈਂਦੇ ਹਾਂ। ਚੱਲ ਅੰਦਰ ਬੈਠੇ ਤੇ ਬਾਹਰ ਤਾਂ ਬਹੁਤ ਹਨੇਰਾ ਹੋ ਗਿਆ, ਕਾਫੀ ਰਾਤ ਹੋ ਗਈ। ਇੱਧਰ ਦੇਖੋ, ਫਿਲਮ ਦੇਖਦੇ ਹਾਂ ਤੇ ਫਿਰ ਖਾਵਾਂਗੇ ਰੋਟੀਆਂ।
ਲਓ ਜੀ, ਆਪਾਂ ਹੁਣ ਦੇਖਦੇ ਹਾਂ ਫਿਲਮ ਤੇ ਅੱਜ ਦਾ ਵਲੌਗ ਦਾ ਇੱਥੇ ਕਰਦੇ ਹਾਂ ਐਂਡ। ਫਿਰ ਦੇਖਾਂਗੇ ਆਰਾਮ ਨਾਲ ਬੈਠ ਕੇ ਫਿਲਮ। ਤੇ ਕੱਲ੍ਹ ਨੂੰ ਆਪਾਂ ਨੇ ਕਰਨੀ ਹੈ ਗਾਣੇ ਦੀ ਸ਼ੂਟਿੰਗ ਤੇ ਉਹਦਾ ਵੀ ਆਪਾਂ ਸ਼ਾਮ ਤੱਕ ਤੁਹਾਨੂੰ ਵਲੌਗ ਬਣਾ ਕੇ ਦਿਖਾਵਾਂਗੇ। ਜੇ ਕੱਲ੍ਹ ਨੂੰ ਨਾ ਐਡੀਟਿੰਗ ਦਾ ਟਾਈਮ ਰਿਹਾ ਤਾਂ ਅਗਲੇ ਦਿਨ ਸਹੀ, ਪਰ ਪੂਰੀ ਸ਼ੂਟਿੰਗ ਦਾ ਵਲੌਗ ਤੁਹਾਨੂੰ ਜ਼ਰੂਰ ਦਿਖਾਵਾਂਗੇ। ਪਹਿਲੇ ਗਾਣੇ ਦੀ ਦਾ ਵੀ ਦਿਖਾਇਆ ਤੀ ਤੇ ਇਹਦਾ ਵੀ ਦਿਖਾਵਾਂਗੇ। ਤੇ ਹੁਣ ਆਪਾਂ ਮਿਲਾਂਗੇ ਜੀ ਕੱਲ੍ਹ ਨੂੰ ਤੇ ਅੱਜ ਦੇ ਵਲੌਗ ਦਾ ਇੱਥੇ ਕਰਦੇ ਹਾਂ ਐਂਡ। ਵੀ ਵੀਡੀਓ ਨੂੰ ਪੂਰਾ ਦੇਖਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰ ਦਿਆ ਕਰੋ ਪਲੀਜ਼। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ, ਤਦ ਤੱਕ ਲਈ ਧੰਨਵਾਦ।